ਬਸ ਇੱਥੇ ਬੈਠੇ ਬੈਠੇ ਕੰਨਾਂ ਦੇ ਵਿਚਕਾਰ ਸੁਰਤੀ ਲਾ ਜਾਓ, ਸ਼ਬਦ ਇੰਨੇ ਉੱਚੇ ਹੋਣਗੇ ਤੇ ਮਹਾਖੁਮਾਰੀ ਚੜ੍ਹ ਜਾਏਗੀ। ਪਰ ਕੰਨਾਂ ਦੇ ਵਿਚਕਾਰ ਸੁਰਤੀ ਕਦੋਂ ਤੇ ਕਿਵੇਂ ਲੈ ਕੇ ਜਾਣੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਸੁਣਨ ਦਾ ਵੀ ਕੋਈ ਫਾਇਦਾ ਨਹੀਂ। ਸੁਣਨਾ ਤੇ ਕਰਨਾ, ਇਹਨਾਂ ਦੋਹਾਂ ਵਿੱਚ ਬਹੁਤ ਫਰਕ ਹੈ। ਕਈ ਜੀਵਾਂ ਨੂੰ ਬੜੀ ਮੱਧਮ ਆਵਾਜ਼ ਦੇ ਵਿੱਚ ਅਨਹਦ ਸ਼ਬਦ ਸੁਣਾਈ ਦਿੰਦੇ, ਉੱਚੀ ਨਹੀਂ ਆਉਂਦੇ, ਤੇ ਜਦ ਤੱਕ ਉਹ ਉੱਚੀ ਸੁਣਾਈ ਨਾ ਦੇਣ ਖੁਮਾਰੀ ਵੀ ਚੜ੍ਹਦੀ, ਮਨ ਦਾ ਇਸ਼ਨਾਨ ਨਹੀਂ ਹੁੰਦਾ। ਜੇ ਨਾਮ ਦੇ ਸਰੋਵਰ ਦੇ ਵਿੱਚ ਚੰਗੀ ਤਰ੍ਹਾਂ ਡੁਬਕੀ ਲਾਉਣੀ ਆ ਤਾਂ simran ਅਤੇ ਧਿਆਨ ਕਰਦੇ ਹੋਏ ਇੱਕ ਪੁਆਇੰਟ ਅਜਿਹਾ ਹੁੰਦਾ ਜਿੱਥੇ ਆਪਾਂ ਕੰਨਾਂ ਦੇ ਵਿਚਕਾਰ ਜੇ ਸੁਰਤੀ ਲੈ ਜਾਈਏ ਤਾਂ ਸ਼ਬਦ ਉੱਚੀ ਹੋ ਜਾਂਦੇ ਆ। ਔਰ ਕਈ ਜੀ ਪੁੱਛਦੇ ਆ ਕਿ ਅਸੀਂ simran ਕਰਦੇ ਆ, ਕੰਨਾਂ ਦੇ ਵਿਚਕਾਰ ਸੁਰਤੀ ਵੀ ਰੱਖਦੇ ਆ, ਪਰ ਸਾਡੀ ਤਾਂ ਕੋਈ ਗੱਲ ਨਹੀਂ ਬਣਦੀ। ਵਾਹਿਗੁਰੂ ਜਦੋਂ ਆਪਾਂ ਬੋਲ ਕੇ simran ਕਰਦੇ ਆ, ਹਜੇ ਅਭਿਆਸ ਕਰਦੇ ਆ, ਗੁਰਮੰਤਰ ਨੂੰ ਦ੍ਰਿੜ ਕਰਦੇ ਆ, ਉਦੋਂ ਆਪਾਂ ਕੰਨਾਂ ਦੇ ਵਿਚਕਾਰ ਸੁਰਤੀ ਨਹੀਂ ਰੱਖਣੀ। ਕਹਿਣ ਦਾ ਭਾਵ ਜੋ ਧਿਆਨ ਹੈ ਕੰਨਾਂ ਦੇ ਵਿੱਚ ਨਹੀਂ ਰੱਖਣਾ। ਉਦੋਂ ਜੋ ਧਿਆਨ ਪਾ ਰੱਖਣਾ ਹੈ ਉਹ ਸਾਡਾ ਜੋ ਰਸਨਾ ਵਿੱਚੋਂ ਵਾਹਿਗੁਰੂ ਕਹਿਣ ਤੇ ਧੁਨ ਪ੍ਰਗਟ ਹੋ ਰਹੀ ਆ, ਉਸ ਨੂੰ ਕੈਚ ਕਰਨਾ। ਕਹਿਣ ਦਾ ਭਾਵ ਉਸ ਨੂੰ ਸੁਣਨਾ ਹੈ। ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ। ਜਦ ਤੱਕ ਵਾਹਿਗੁਰੂ ਗੁਰਮੰਤਰ ਦੇ ਅਭਿਆਸ ਕਰਦੇ ਆ, ਇਸ ਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਮਨ ਨੂੰ ਧਿਆਨ ਦੇ ਵਿੱਚ ਜਾਣ ਵਾਸਤੇ, ਧਿਆਨ ਦੇ ਵਿੱਚ ਲਿਜਾਣ ਵਾਸਤੇ ਪਰਪੱਕ ਕਰ ਰਹੇ ਹਾਂ, ਕਿਉਂਕਿ ਮਨ ਵਿਚਾਰਾਂ ਦੇ ਨਾਲ ਘਿਰਿਆ ਹੋਇਆ। ਹੁਣ ਵਿਚਾਰਾਂ ਨੂੰ ਪਾਸੇ ਕਰਨ ਵਾਸਤੇ, ਮਨ ਨੂੰ ਥਿਰ ਕਰਨ ਵਾਸਤੇ ਆਪਾਂ ਵਾਹਿਗੁਰੂ ਗੁਰਮੰਤਰ ਦਾ ਸਹਾਰਾ ਲੈਂਦੇ ਹਾਂ। ਜਿਵੇਂ ਆਪਾਂ ਬੋਲਦੇ ਗਏ ਵਾਹਿਗੁਰੂ ਵਾਹਿਗੁਰੂ, ਜਿਹੜਾ ਸਾਡਾ ਧਿਆਨ ਆ ਉਹ ਵਿਚਾਰਾਂ ਵਿੱਚ ਜਾਣ ਦੀ ਬਜਾਏ ਆਪਣੀ ਹੀ ਆਵਾਜ਼ ਨੂੰ ਸੁਣੀ ਜਾਂਦਾ, ਕਿਉਂਕਿ ਇਹ ਰਿਪੀਟਿੰਗ ਹੋ ਰਹੀ ਹੈ। ਵਾਰ-ਵਾਰ ਆਪਾਂ ਉਸ ਚੀਜ਼ ਨੂੰ ਰਿਪੀਟ ਕਰ ਰਹੇ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਮੰਤਰ ਸਿੱਧਾ ਹੀ ਆਪਣਾ ਕਨੈਕਸ਼ਨ, ਮਨ ਦਾ ਕਨੈਕਸ਼ਨ ਉਸ ਪ੍ਰਮਾਤਮਾ ਦੇ ਨਾਲ ਜੁੜੀ ਜਾਂਦਾ। ਮਨ ਵਿਚਾਰਾਂ ਤੋਂ ਖਾਲੀ ਹੋਈ ਜਾਂਦਾ। ਹੁਣ ਸਭ ਦੀ ਅਲੱਗ-ਅਲੱਗ ਅਵਸਥਾ ਆ ਵੀ ਕਦੋਂ ਕਿਹਦਾ ਸਹਿਜ ਬਣੇ। ਕਿਸੇ ਨੂੰ ਪੰਜ ਮਿੰਟ ਵੀ ਲੱਗ ਸਕਦੇ ਜਿਹਦਾ ਅਭਿਆਸ ਹੋਇਆ, ਕਿਸੇ ਨੂੰ ਦੋ ਦੋ ਘੰਟੇ ਵੀ ਲੱਗ ਸਕਦੇ ਆ, ਕਿਸੇ ਨੂੰ ਕਈ ਦਿਨ ਵੀ ਲੱਗ ਸਕਦੇ, ਕਿਸੇ ਨੂੰ ਕਈ ਮਹੀਨੇ ਵੀ ਲੱਗ ਸਕਦੇ। ਜੋ ਰੋਜ਼ਾਨਾ ਅਭਿਆਸ ਕਰਦੇ ਆ ਉਹਨਾਂ ਦਾ ਬਹੁਤ ਜਲਦੀ ਸਹਿਜ ਬਣਦਾ ਤੇ ਉਹ ਜਦੋਂ ਧਿਆਨ ਦੇ ਵਿੱਚ ਚਲੇ ਜਾਂਦੇ ਆ, ਰਸਨਾ ਬੰਦ ਕਰਕੇ, ਸਰੀਰ ਨੂੰ ਜ਼ੀਰੋ ਕਰਕੇ, ਥਿਰ ਕਰਕੇ ਅਨਹਦ ਸ਼ਬਦ ਪ੍ਰਗਟ ਹੋ ਗਏ ਤੇ ਉਹਨਾਂ ਨੂੰ ਸੁਣਦੇ ਨਹੀਂ, ਪਰ ਉੱਥੇ ਅਨਹਦ ਸ਼ਬਦ ਬੜੇ ਮੱਧਮ ਸੁਣਦੇ ਨੇ, ਉੱਚੀ ਨਹੀਂ ਸੁਣਦੇ। ਸੋ ਇਸ ਅਵਸਥਾ ਦੇ ਵਿੱਚ ਜੇ ਆਪਾਂ ਆਪਣਾ ਧਿਆਨ ਥੋੜ੍ਹਾ ਜਿਹਾ ਕੰਨਾਂ ਦੇ ਵਿਚਕਾਰ, ਦੋਹਾ ਕੰਨਾਂ ਦੇ ਵਿਚਕਾਰ ਸੈਂਟਰ ਦੇ ਵਿੱਚ ਲੈ ਕੇ ਜਾਈਏ, ਤਾਂ ਜੋ ਸ਼ਬਦ ਨੇ ਉਹ ਸਾਨੂੰ ਹੋਰ ਉੱਚੀ ਸੁਣਾਈ ਦਿੰਦੇ ਨੇ ਤੇ ਇੱਥੇ ਖੁਮਾਰੀ ਵੀ ਬੜੀ ਚੜ੍ਹਦੀ ਹੈ। ਇਹ ਬੜੀ ਆਨੰਦਮਈ ਅਵਸਥਾ ਆ ਕਿ ਜਿੱਥੇ ਆਪਾਂ ਸੰਸਾਰ, ਜਿਸ ਨੂੰ ਗੁਰੂ ਜੀ ਕਹਿੰਦੇ ਕਿ ਮਾਇਆ ਹੈ, ਕਾਲ ਹੈ, ਆਪਾਂ ਉਧਰੋਂ ਕਨੈਕਸ਼ਨ ਤੋੜ ਕੇ ਨਾਮ ਦੇ ਨਾਲ ਕਨੈਕਸ਼ਨ ਜੋੜਿਆ ਆ। ਸੋ ਬਹੁਤ ਹੀ ਪਿਆਰੀ ਅਵਸਥਾ ਹੈ, ਸਾਰਿਆਂ ਨੂੰ ਅਨੁਭਵ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਕੇ ਆਪਾਂ ਕੁਝ ਸਮਾਂ ਇਹਨਾਂ ਅਨਹਦ ਸ਼ਬਦਾਂ ਨੂੰ ਸੁਣੀਏ ਤੇ ਇਹਨਾਂ ਦੇ ਵਿੱਚ ਸਮਾ ਜਾਈਏ। ਪਰ ਜਦੋਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਹਾਂ, ਉਦੋਂ ਆਪਾਂ ਕੰਨਾਂ ਦੇ ਵਿਚਕਾਰ ਸੁਰਤੀ ਨੂੰ ਨਹੀਂ ਲੈ ਕੇ ਜਾਣਾ। ਫਿਲਹਾਲ ਤਾਂ ਆਪਾਂ ਲਿਜਾ ਹੀ ਨਹੀਂ ਸਕਦੇ, ਕਿਉਂਕਿ ਜਦ ਸਾਡਾ ਮਨ ਅਜੇ ਟਿਕਿਆ ਹੀ ਨਹੀਂ ਹੈ ਤਾਂ ਇਹ ਸੈਂਟਰ ਦੇ ਵਿੱਚ ਕਿੱਥੇ ਟਿਕੇਗਾ। ਪਹਿਲਾਂ ਆਪਾਂ ਧੁਨ ਦੇ ਨਾਲ ਜੋੜਨਾ ਹੈ ਜੋ ਬਾਹਰੀ ਪ੍ਰਗਟ ਆਪਾਂ ਕਰ ਰਹੇ ਆ, ਵਾਹਿਗੁਰੂ, ਫਿਰ ਜੋ ਅੰਦਰੋਂ ਸ਼ਬਦ ਆਪਣੇ ਆਪ ਚੱਲ ਰਹੇ ਨੇ ਫਿਰ ਉਹਨਾਂ ਦੇ ਨਾਲ ਜੋੜਨ। ਵਾਹਿਗੁਰੂ ਜੀ, ਇੱਕ ਛੋਟਾ ਜਿਹਾ ਸਵਾਲ ਹੈ ਸੰਗਤਾਂ ਵਾਸਤੇ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਕਿੰਨੇ ਅੰਗ ਨੇ? ਆਪਸ਼ਨ ਏ ਚੌਦਾਂ ਸੌ, ਆਪਸ਼ਨ ਬੀ ਚੌਦਾਂ ਸੌ ਦਸ, ਆਪਸ਼ਨ ਸੀ ਚੌਦਾਂ ਸੌ ਵੀਹ, ਆਪਸ਼ਨ ਡੀ ਚੌਦਾਂ ਸੌ ਤੀਹ।